ਇਹ ਪਿੰਡ ਕਾਲੇਵਾਲ ਦੀ ਇੱਕ ਘਟਨਾ ਹੈ ਕਿ ਮਾਤਾ ਦੇ ਨਿਓਲਾ ਚੁੰਬੜ ਗਿਆ ਅੱਖ ਨੂੰ ਅੱਖ ਘਟਖਾਨ ਲੱਗਿਆ ਸੀ ਇਹ ਮਾਤਾ ਦੇ ਮਗਰ ਨਿਓਲਾ ਪਿਆ ਹੋਇਆ ਸੀ ਤੇ ਚੁੰਬੜ ਗਿਆ ਤੇ ਮਾਤਾ ਡਿੱਗ ਪਈ ਤੇ ਫਿਰ ਲੋਕਾਂ ਨੇ ਅੰਡ ਗੋਂਡਾ ਨੇ ਇਕੱਠੇ ਹੋ ਕੇ ਉਹ ਨਿਓਲੇ ਨੂੰ ਪੈਰ ਨਾਲ ਦਬਲਿਆ ਤੇ ਮਾਤਾ ਨੂੰ ਉਹਦੇ ਪਕੜ ਚੋਂ ਛਡਾਇਆ ਅਤੇ ਫਿਰ ਉਹਨਾਂ ਦੇ ਘਰ ਦੇ ਨੂੰ ਪਤਾ ਲੱਗਿਆ ਕਿ ਨਿਓਲੇ ਨੇ ਉਹਨਾਂ ਦੀ ਮਾਤਾ ਤੇ ਹਮਲਾ ਕੀਤਾ ਤੇ ਘਰਦਿਆਂ ਨੇ ਆ ਕੇ ਨਿਓਲੇ ਨੂੰ ਮੌਕੇ ਤੇ ਮਾਰ ਦਿੱਤਾ ਇਹ ਇੱਕ ਪਹਿਲੀ ਵਾਰ ਐਜਹੀ ਘਟਨਾ ਦੇਖਣ ਨੂੰ ਮਿਲੀ ਹੈ ਕਿ ਇੱਕ ਨਿਓਲੇ ਨੇ ਇਨਸਾਨ ਦੇ ਉੱਤੇ ਹਮਲਾ ਕੀਤਾ ਇਹ ਗੱਲਾਂ ਸੁਣਦੇ ਹੁੰਦੇ ਸੀ ਕਿ ਨੌਲਾ ਹਮਲਾ ਕਰ ਦਿੰਦਾ ਤੇ ਇਹ ਪਹਿਲੀ ਵਾਰ ਆ ਇਹ ਦੇਖਣ ਵਿੱਚ ਆਇਆ ਕਿ ਮਾਤਾ ਆਪਣੇ ਘਰ ਦੇ ਉੱਤੋਂ ਬਾਹਰ ਨਿਕਲਦੀ ਹੈ ਤੇ ਨਿਓਲਾ ਉਹਦੇ ਮਗਰ ਭੱਜ ਕੇ ਆ ਜਾਂਦਾ ਤੇ ਮਾਤਾ ਉਹਨੂੰ ਡੱਕਰ ਦਿੰਦੀ ਹੈ ਤੇ ਅਵੇਸਲੀ ਹੋ ਕੇ ਜਦੋਂ ਆਪਣੇ ਦਰਵਾਜ਼ੇ ਕੋਲ ਪਹੁੰਚਦੀ ਹੈ ਤਾਂ ਉਹ ਪਿੱਛੋਂ ਫਿਰ ਇੱਕਦਮ ਹਮਲਾ ਕਰਦਾ ਉਹ ਮਾਤਾ ਡਿੱਗ ਪੈਂਦੀ ਹੈ ਤੇ ਫਿਰ ਉਹ ਉਹਦੀ ਅੱਖ ਤੇ ਚਪਟਾ ਮਾਰਦਾ ਤੇ ਅੱਖ ਦੇ ਵਿੱਚੋਂ ਬੁਰਕ ਕਰ ਲੈਂਦਾ ਉਹ ਰੌਲਾ ਪਉਂਦੀ ਹੈ ਤੇ ਇੱਕ ਬੱਚਾ ਵਿਦਿਆਰਥੀ ਸਕੂਲ ਦਾ ਉਹ ਡਰ ਕੇ ਭੱਜ ਜਾਂਦਾ ਕਿ ਆਂਡੇ ਗੋਂਡੇ ਇਕੱਠੇ ਹੁੰਦੇ ਨਹੀਂ ਤੇ ਉਹ ਮੌਕੇ ਤੋਂ ਨਿਉਲੇ ਦੀ ਪਕੜ ਚੋਂ ਮਾਤਾ ਨੂੰ ਛਡਾਉਂਦੇ ਨਹੀਂ ਤੇ ਮਾਤਾ ਦੇ ਅੱਖ ਦੇ ਵਿੱਚੋਂ ਬੁਰਕ ਮਾਸ ਦਾ ਹੋ ਲੈ ਗਿਆ ਸੀ ਖਾ ਗਿਆ ਸੀ ਤੇ ਅੱਖ ਬਚ ਗਈ ਹੈ ਮਾਤਾ ਇਸ ਟਾਈਮ ਹਸਪਤਾਲ ਦਾਖਲ ਹੈ ਤੇ ਲੋਕਾਂ ਵਿੱਚ ਬੜਾ ਪੈ ਪਾਇਆ ਜਾ ਰਿਹਾ ਕਿ ਨਿਉਲਾ ਆਮ ਸੁਣਦੇ ਹੁੰਦੇ ਸੀ ਕਿ ਵੀ ਇਹ ਸੱਪ ਨਹੀਂ ਖਾਂਦਾ ਤੇ ਪਰੀ ਇਨਸਾਨ ਤੇ ਹਮਲਾ ਕਰਨਾ ਬੜੀ ਫਿਕਰਮੰਦੀ ਵਾਲੀ ਗੱਲ ਆ ਸੇ ਲੋਕਾਂ ਨੂੰ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ ਤੇ ਆਪਣੇ ਆਪ ਨੂੰ ਖੁਦ ਨੂੰ ਸੇਫ ਰੱਖ ਕੇ ਚੱਲਣ ਦਾ ਸਭ ਸਤਿਆਨ ਨਾਲ ਰੱਖਣ ਤੇ ਇਹੀ ਘਟਨਾ ਤੋਂ ਬਚਾਅ ਹੋ ਸਕੇ ਇਹ ਕਿਨੇ ਔਲੇ ਨੇ ਮਾਤਾ ਦੇ ਉੱਪਰ ਹਮਲਾ ਕਰਨਾ ਬੜਾ ਹੀ ਦੁਖਦਈ ਕਰਨਾ ਹੈ